ਜਿਹੜਾ ਨੁਕਸਾਨ ਕੀਤਾ ਪੰਜਾਬ ਦੀ ਧਰਤੀ ਦਾ, ਇਹ ਅਕਾਲੀਆਂ ਤੇ ਕਾਂਗਰਸੀ ਤੇ ਭਾਜਪਾ ਨੇ। ਭਾਜਪਾ ਨੇ ਤਾਂ ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਕੰਮ ਕੀਤਾ ਵਾ, ਪੰਜਾਬੀਆਂ ਦੇ ਨਾਲ ਮਤਰੇਈ ਮਾਂ ਵਾਲਾ ਕੰਮ ਕੀਤਾ। ਕਾਂਗਰਸ ਵੀ ਇੱਕ ਉਹਦੀ ਜਮਾਤ ਦੀ ਲੜੀ ਆ। ਲੋਕਾਂ ਦਾ ਲੀਡਰ ਹਾਂ, ਲੋਕਾਂ ਦਾ ਚੁਣਿਆ ਨੁਮਾਇੰਦਾ ਵਾਂ, ਲੋਕਾਂ ਦੇ ਵਿੱਚ ਹੀ ਰਹਿ ਕੇ ਮੈਂ ਆਪਣੀ ਰਾਜਨੀਤੀ ਕਰਦਾ ਵਾਂ। ਬਾਹਰੋਂ ਨਹੀਂ ਆ ਕੇ 4.75 ਸਾਲ ਬਾਅਦ ਆਏ ਇਲੈਕਸ਼ਨਾਂ ਲਈ, ਫਿਰ ਚਲੇ ਗਏ, ਜਾ ਕੇ ਆਪਣੇ ਬਹਿ ਗਏ ਘਰ। 15 ਵਾਰਡਾਂ ਦੇ ਅੰਦਰ ਹੀ ਜਾ ਕੇ ਲੋਕਾਂ ਨੂੰ ਦੱਸੂੰਗਾ ਵੀ ਮੈਂ 2.75 ਸਾਲ ਤੁਹਾਡੇ ਹਲਕੇ ਦੇ ਵਿੱਚ ਕੀ ਵਿਕਾਸ ਕੀਤਾ, ਕੀ ਮੈਂ ਹਲਕੇ ਦੇ ਕੰਮ ਕੀਤੇ ਆ। ਉਸ ਆਧਾਰ ਦੇ ਉੱਤੇ ਲੋਕਾਂ ਕੋਲ ਵੋਟ ਮੰਗਾਂਗੇ।
ਅਕਾਲੀ ਤੇ ਕਾਂਗਰਸੀਆਂ ਨੂੰ ਕਿੱਥੇ ਖੜਾ ਦੇਖਦੇ ਹੋ ਇਸ ਵਾਰ?
ਇਹਨਾਂ ਲੋਕਾਂ ਨੇ ਕੰਮ ਨਹੀਂ ਕੀਤੇ, ਇਹਨਾਂ ਲੋਕਾਂ ਨੂੰ ਕੁੱਟਿਆ ਤੇ ਲੁੱਟਿਆ ਹੀ ਆ। ਜੇ ਇਹਨਾਂ ਨੇ ਕੰਮ ਕੀਤੇ ਹੁੰਦੇ, ਐਡਾ ਵੱਡਾ ਕਿਤੇ ਬਹੁਮਤ ਨਹੀਂ ਮਿਲਣਾ ਸੀ ਸਾਡੀ ਪਾਰਟੀ ਨੂੰ। ਰਵਨੀਤ ਬਿੱਟੂ ਔਰ BJP ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਰਾਮ ਪ੍ਰਭੂ ਦੇ ਨਾਮ ਵੋਟਾਂ ਲੈ ਗਏ, ਪਰ ਉਸ ਤੋਂ ਬਾਅਦ ਤੁਸੀਂ ਆ ਜਿਮਨੀ ਚੋਣਾਂ ਵੀ ਦੇਖੀਆਂ, ਮਨਪ੍ਰੀਤ ਬਾਦਲ ਵਰਗੇ ਨੂੰ 10-15 ਹਜ਼ਾਰ ਵੋਟ ਪਈ ਆ ਮਸਾਂ। ਤੁਸੀਂ ਇਹ ਦੇਖੋ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਆਪੋਜੀਸ਼ਨ ਵਾਲਿਆਂ ਕੋ, ਵਿਰੋਧੀਆਂ ਕੋ ਕਹਿਣ ਨੂੰ ਕੋਈ ਗੱਲ ਨਹੀਂ ਛੱਡੀ। ਅੱਜ ਤੱਕ ਕਿਸੇ ਰਾਜਨੀਤੀ ਪਾਰਟੀ ਵਾਲਿਆਂ ਨੇ ਇੰਨੇ ਪੈਸੇ ਨਹੀਂ 2.75 ਸਾਲਾਂ 'ਚ ਆਪਣੇ ਆਪਣੇ ਹਲਕੇ 'ਚ ਲਾਏ ਹੋਣੇ ਜਿੰਨਾ ਅਸੀਂ ਕੰਮ ਕੀਤਾ ਵਾ। ਜੇ ਅੱਜ ਮੇਰੀ ਮਿਸਿਜ਼ ਵੀ ਲੜ ਰਹੀ ਆ ਕੌਂਸਲਰ, ਤੇ ਉਹਦੇ ਕੋਲੋਂ ਵੀ NOC ਲੈਣ ਦਾ ਹੱਕ ਆ ਸਰਕਾਰ ਨੂੰ, ਕਿਉਂ ਨਹੀਂ ਲੈਣਾ ਅਫਸਰਾਂ ਨੇ, ਕਾਰਪੋਰੇਸ਼ਨ ਨੇ? ਮੈਂ ਵੀ NOC clear ਕਰਕੇ ਪਾਣੀ ਦਾ ਟੈਕਸ ਸਾਰਾ ਕਾਰਪੋਰੇਸ਼ਨ ਦਾ, ਬਿਲਡਿੰਗ ਦਾ ਜੋ ਹਾਊਸ ਟੈਕਸ ਆਉਂਦਾ ਵਾ, ਸਾਰੇ ਟੈਕਸ ਭਰ ਕੇ NOC ਲਈ ਆ, ਕਿਉਂ ਨਹੀਂ ਲੈਣੀ ਉਹ?
ਤਾਂ 2024 ਦੇ ਵਿੱਚ ਇੱਕ ਹੋਰ ਇਲੈਕਸ਼ਨ ਆ ਗਈ ਹੈ। MC ਦੀਆਂ ਚੋਣਾਂ 21 ਤਰੀਕ ਨੂੰ ਪੈਣ ਜਾ ਰਹੀਆਂ ਨੇ, 21 ਨੂੰ ਹੀ ਰਿਜ਼ਲਟ ਆ ਜਾਣਾ। ਤਾਂ ਹਰੇਕ ਪਾਰਟੀ, ਹਰੇਕ ਲੀਡਰ ਆਪੋ ਆਪਣੇ ਏਰੀਏ ਦੇ ਵਿੱਚ, ਆਪੋ ਆਪਣੇ ਹਲਕੇ ਦੇ ਵਿੱਚ ਲਗਾਤਾਰ ਜੋਰਾਂ ਸ਼ੋਰਾਂ ਦੇ ਉੱਪਰ ਤਿਆਰੀ ਕਰ ਰਿਹਾ, ਕਿਉਂਕਿ ਇਹ ਜਿਹੜੀ ਸ਼ਹਿਰੀ ਵੋਟ ਕਿਹਾ ਜਾਂਦਾ ਕਿ ਇਲੈਕਸ਼ਨ, ਹਾਲਾਂਕਿ ਸ਼ਹਿਰੀ ਇਲੈਕਸ਼ਨ ਹੁੰਦੀ ਹੈ, ਕਿਉਂਕਿ MC ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਤਾਂ ਪੂਰਾ ਸ਼ਹਿਰ ਇਸ ਦੇ ਵਿੱਚ ਭੁਗਤਦਾ। ਉਹ ਸਾਡੇ ਨਾਲ ਨੇ MLA ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸਵੇਰ ਤੋਂ ਹੀ ਜਿਹੜਾ ਦੌਰ ਸ਼ੁਰੂ ਹੋ ਜਾਂਦਾ ਇਲੈਕਸ਼ਨ ਦਾ, ਕੰਪੇਨ ਦਾ, ਲੋਕਾਂ ਨਾਲ ਜੁੜਨ ਦਾ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। MLA ਸਾਹਿਬ, ਜਿਵੇਂ ਮੈਂ ਗੱਲ ਕੀਤੀ ਕਿ ਸਾਲ ਪਹਿਲਾਂ ਤਾਂ ਇਲੈਕਸ਼ਨ 'ਚ ਹੀ ਨਿਕਲ ਜਾਣਾ ਸਾਰਾ।
ਦੇਖੋ, ਇਲੈਕਸ਼ਨ ਜਿਹੜਾ ਵਾ ਉਹ ਹਰ ਪਾਰਟੀ ਲਈ ਇੱਕ ਸਮਾਂ ਜਿਹੜਾ ਵਾ ਉਹ ਚੁਣੌਤੀ ਦੀ ਘੜੀ ਤਰ੍ਹਾਂ ਹੀ ਹੁੰਦਾ ਵਾ। ਅਸੀਂ ਵੀ ਆਪਣੇ ਵੱਲੋਂ ਅੱਜ ਜਿਹੜੇ ਸਾਡੇ 2.75 ਸਾਲ ਅਸੀਂ ਕੀਤੇ ਹੋਏ ਕੰਮ ਆ, ਉਹ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਚੋਣ ਲੜਨ ਲਈ ਇਹ ਲੋਕਾਂ ਨੂੰ ਦੱਸਣਾ ਪੈਂਦਾ ਵਾ ਵੀ ਅਸੀਂ ਆਹ ਹਲਕੇ ਦੇ ਵਿੱਚ ਤੁਸੀਂ ਸਾਨੂੰ ਸੇਵਾਦਾਰ ਬਣਾਇਆ ਵਾ, ਅਸੀਂ 2.75 ਸਾਲ ਤੁਹਾਡੇ ਹਲਕੇ ਦੇ ਅੰਦਰ ਕੀ ਕੰਮ ਕੀਤਾ। ਮੈਂ ਸਾਰੇ ਹਲਕੇ ਦੇ ਵਿੱਚ ਜਿੰਨੇ ਵੀ ਕੌਂਸਲਰ ਮੇਰੇ 15 ਵਾਰਡਾਂ ਪੈਂਦੀਆਂ, 15 ਵਾਰਡਾਂ ਦੇ ਅੰਦਰ ਹੀ ਜਾ ਕੇ ਲੋਕਾਂ ਨੂੰ ਦੱਸੂਗਾ ਵੀ ਮੈਂ 2.75 ਸਾਲ ਤੁਹਾਡੇ ਹਲਕੇ ਦੇ ਵਿੱਚ ਕੀ ਵਿਕਾਸ ਕੀਤਾ, ਕੀ ਮੈਂ ਹਲਕੇ ਦੇ ਕੰਮ ਕੀਤੇ ਆ। ਉਸ ਆਧਾਰ ਦੇ ਉੱਤੇ ਲੋਕਾਂ ਕੋਲ ਵੋਟ ਮੰਗਾਂਗੇ। ਹੁਣ ਲੋਕ ਸਿਆਣੇ ਆ, ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਇਹ ਵੋਟ ਪਾਉਂਦੇ ਆ, ਉਹਨੂੰ ਹੀ ਉਹਦੇ ਹੀ ਕੌਂਸਲਰ ਚੁਣਦੇ ਆ। ਇਸ ਕਰਕੇ ਕੰਮ ਦੇ ਆਧਾਰ 'ਤੇ ਵੋਟ ਮੰਗਾਂਗੇ।
ਕਿਵੇਂ ਲੱਗਦਾ ਜਦੋਂ ਲੋਕਾਂ ਦੇ ਵਿੱਚ ਜਾਂਦੇ ਹੋ, ਕਿਉਂਕਿ 2.75 ਸਾਲ ਤੁਹਾਨੂੰ ਹੋ ਗਏ ਨੇ MLA ਬਣਿਆ ਨੂੰ, ਲੋਕ ਹੀ ਹੁੰਗਾਰਾ ਦੇ ਰਹੇ ਨੇ, ਹੁਣ ਤਾਂ ਸਮਝ ਆਉਂਦਾ ਹੋਊਗਾ ਉਹਨਾਂ ਦੇ ਬੋਡੀ ਲੈਂਗੁਏਜ ਤੋਂ, ਉਹਨਾਂ ਦੇ ਵਰਤਾਵੇ ਤੋਂ?
ਦੇਖੋ, ਕੰਮ ਤਾਂ ਲੋਕਾਂ ਦੇ ਕੀਤੇ ਆ, ਲੋਕ ਕਹਿ ਰਹੇ ਆ, ਚਾਹੇ ਕਿਸੇ ਵਾਰਡ ਦੇ ਵਿੱਚ ਵੀ ਜਾਂਦਾ ਵਾ, ਬਹੁਤ ਵਧੀਆ ਹੁੰਗਾਰਾ ਮਿਲਦਾ, ਲੋਕ ਆਸ਼ੀਰਵਾਦ ਦਿੰਦੇ ਆ। ਇਸ ਕਰਕੇ ਲੋਕਾਂ ਦੇ ਵਿੱਚ ਵਿਚਰਿਆ ਮੈਂ 2.75 ਸਾਲ, ਲੋਕਾਂ 'ਚ ਹੀ ਰਿਹਾ ਮੈਂ। ਉਹ ਇਹ ਨਹੀਂ ਹੈਗਾ ਵੀ ਦੂਜੀ ਪਾਰਟੀਆਂ ਤਰ੍ਹਾਂ ਅੱਜ ਕੌਂਸਲਰ ਦੇ ਇਲੈਕਸ਼ਨ ਆ ਗਏ ਤੇ ਤਾਂ ਆਇਆ। ਮੈਨੂੰ 2.75 ਸਾਲ ਹੋ ਗਏ। ਮੈਂ ਪਹਿਲਾਂ ਵੀ ਜਦੋਂ ਦਾ ਰਾਜਨੀਤੀ ਕਰਦਾ, ਮੈਂ ਲੋਕਾਂ ਦਾ ਲੀਡਰ ਹਾਂ, ਲੋਕਾਂ ਦਾ ਚੁਣਿਆ ਨੁਮਾਇੰਦਾ ਵਾਂ, ਲੋਕਾਂ ਦੇ ਵਿੱਚ ਹੀ ਰਹਿ ਕੇ ਮੈਂ ਆਪਣੀ ਰਾਜਨੀਤੀ ਕਰਦਾ ਵਾਂ। ਬਾਹਰੋਂ ਨਹੀਂ ਆ ਕੇ 4.75 ਸਾਲ ਬਾਅਦ ਆਏ ਇਲੈਕਸ਼ਨਾਂ ਲਈ, ਫਿਰ ਚਲੇ ਗਏ, ਜਾ ਕੇ ਆਪਣੇ ਬਹਿ ਗਏ ਘਰ। ਇਸ ਕਰਕੇ ਜਿਹੜਾ ਕੰਮ ਆ ਉਹ ਲੋਕਾਂ ਦੇ ਵਿੱਚ ਜਾ ਕੇ ਹੀ ਕਰਨਾ ਪੈਂਦਾ ਵਾ।
ਅੱਛਾ, ਇੱਕ ਰਵਨੀਤ ਬਿੱਟੂ BJP ਦੇ ਵੱਲੋਂ ਹਾਲਾਂਕਿ ਹਾਰ ਜਾਂਦੇ ਆ, ਤੁਹਾਡੇ ਖਿਲਾਫ ਇਲੈਕਸ਼ਨ ਲੜਦੇ ਆ ਤੇ ਦੂਜੇ ਪਾਸੇ ਫੇਰ ਕੇਂਦਰੀ ਰਾਜ ਮੰਤਰੀ ਬਣ ਜਾਂਦੇ ਨੇ, ਤੇ ਸ਼ਹਿਰੀ ਵੋਟ ਕਿਹਾ ਜਾਂਦਾ ਕਿ BJP ਜਿਹੜਾ ਲਗਾਤਾਰ ਟਰਾਈ ਕਰ ਰਿਹਾ ਕਿ ਸ਼ਹਿਰੀ ਵੋਟ ਨੂੰ ਕਿਵੇਂ ਆਪਣੇ ਵਿੱਚ ਖਿੱਚੀਏ। ਲੁਧਿਆਣਾ ਤਾਂ ਮੈਨਚੈਸਟਰ ਆਫ ਪੰਜਾਬ ਕਿਹਾ ਜਾਂਦਾ ਲੁਧਿਆਣਾ ਨੂੰ, ਤਾਂ ਇੱਥੇ ਤਾਂ ਬਹੁਤ ਸਾਰੀ ਵਸੋਂ ਸ਼ਹਿਰੀ ਹੈਗੀ ਹੈ। ਕਿਵੇਂ ਦੇਖਦੇ ਹੋ BJP ਨੂੰ, ਰਵਨੀਤ ਬਿੱਟੂ ਨੂੰ?
ਦੇਖੋ, ਜਿਵੇਂ ਤੁਸੀਂ ਜਿਹੜੀ ਗੱਲ ਕੀਤੀ ਆ ਰਵਨੀਤ ਬਿੱਟੂ ਦੀ, ਲੋਕ ਸਭਾ ਦੇ ਇਲੈਕਸ਼ਨਾਂ ਦਾ ਅਤੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦਾ ਬਹੁਤ ਫਰਕ ਆ, ਵਿਧਾਨ ਸਭਾ ਦੇ ਵੀ ਇਲੈਕਸ਼ਨਾਂ ਦਾ ਫਰਕ ਆ। ਖਾਸ ਕਰਕੇ ਜੇ ਮੈਂ ਪਿਛਲੇ ਇਲੈਕਸ਼ਨਾਂ ਦੀ ਲੋਕ ਸਭਾ ਦੀ ਗੱਲ ਕਰੀਏ, ਰਵਨੀਤ ਬਿੱਟੂ ਔਰ BJP ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਰਾਮ ਪ੍ਰਭੂ ਦੇ ਨਾਮ ਵੋਟਾਂ ਲੈ ਗਏ। ਪਰ ਉਹ ਤੋਂ ਬਾਅਦ ਤੁਸੀਂ ਆ ਜਿਮਨੀ ਚੋਣਾਂ ਵੀ ਦੇਖੀਆਂ, ਮਨਪ੍ਰੀਤ ਬਾਦਲ ਵਰਗੇ ਨੂੰ 10-15 ਹਜ਼ਾਰ ਵੋਟ ਪਈ ਆ ਮਸਾਂ। ਤੁਸੀਂ ਇਹ ਦੇਖੋ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਉਹ ਪ੍ਰਭੂ ਰਾਮ ਦੇ ਨਾਲ ਆਸਥਾ ਜੁੜ ਗਈ ਸੀ ਤਾਂ ਬਿੱਟੂ ਨੂੰ ਇੰਨੀ ਵੋਟ ਪੈ ਗਈ। ਜੇ ਪ੍ਰਭੂ ਆਸਥਾ ਦੇ ਨਾਲ ਨਾ ਲੋਕ ਜੁੜਦੇ ਤਾਂ ਬਿੱਟੂ ਨੂੰ ਵੱਧ ਤੋਂ ਵੱਧ ਲੱਖ ਸਵਾ ਲੱਖ ਵੋਟ ਪੈਣੀ ਸੀ, ਜਿਹੜੀ ਉਹ 3 ਲੱਖ ਵੋਟ ਲੈ ਗਿਆ। ਹੁਣ ਉਹਦਾ ਰਿਜ਼ਲਟ ਆ ਦੇਖ ਲਿਓ ਤੁਸੀਂ, ਨਗਰ ਨਿਗਮ ਚੋਣਾਂ 'ਚ ਆ ਜਾਣਾ ਵਾ ਤੁਹਾਡੇ ਅੱਗੇ, ਦੇਖ ਲਿਓ ਕਿੰਨਾ ਵਧੀਆ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਆਪਣੇ ਹਾਊਸ ਬਣਾਊਗੀ, ਮੇਅਰ ਬਣਾਊਗੀ, ਪੰਜਾਂ ਸ਼ਹਿਰਾਂ 'ਚ ਹੀ ਮੇਅਰ ਬਣੂਗੇ ਆਮ ਆਦਮੀ ਪਾਰਟੀ।
ਦੇਖੋ MLA ਸਾਹਿਬ, ਦੋ ਗੱਲਾਂ ਹੁੰਦੀਆਂ। ਜਦੋਂ ਅਸੀਂ 2022 ਦੇ ਵਿੱਚ ਇਲੈਕਸ਼ਨ ਦੇ ਲਈ ਗਏ ਲੋਕਾਂ ਦੇ ਵਿੱਚ, ਉਦੋਂ ਤੁਸੀਂ ਕੰਮ ਕਰਕੇ ਹਜੇ ਦਿਖਾਉਣੇ ਸੀ, ਤੁਸੀਂ ਵਾਅਦੇ ਕੀਤੇ ਲੋਕਾਂ ਨਾਲ, ਤੇ ਉਸ ਤੋਂ ਬਾਅਦ 3 ਸਾਲ ਹੁਣ ਤੁਹਾਨੂੰ ਸਰਕਾਰ 'ਚ ਹੋ ਗਏ ਹੈ। ਤੇ ਸ਼ਹਿਰਾਂ ਦੀ ਜੇ ਗੱਲ ਕਰੀਏ ਤਾਂ ਥੋੜ੍ਹੇ ਬਹੁਤ ਜਿਹੜੇ ਸ਼ਹਿਰਾਂ ਦੇ ਮਾਮੂਲੀ ਜਿੰਨੇ ਕੁ ਵੀ ਮਸਲੇ ਹੁੰਦੇ ਨੇ, ਚਾਹੇ ਉਹ ਸੀਵਰੇਜ ਨੂੰ ਲੈ ਕੇ ਹੋਵੇ, ਟ੍ਰੈਫਿਕ ਨੂੰ ਲੈ ਕੇ ਹੋਵੇ, ਸੜਕਾਂ ਨੂੰ ਲੈ ਕੇ ਹੋਵੇ, ਉਹ ਸਾਰੀਆਂ ਚੀਜ਼ਾਂ ਦੇ ਉੱਪਰ ਵਰਕ ਹੋ ਚੁੱਕਿਆ ਲੋਕਾਂ ਦੇ ਵਿੱਚ ਜਾਂਦੇ ਹੁਣ, ਕਿਉਂਕਿ 3 ਸਾਲ ਬਾਅਦ ਲੋਕ ਜਵਾਬ ਵੀ ਪੁੱਛਦੇ ਹੋਣਗੇ।
ਤੁਹਾਨੂੰ ਮੈਂ ਆਪਣੇ ਹਲਕੇ ਦੀ ਵੀ ਗੱਲ ਦੱਸ ਦਿੰਦਾ, ਸਾਡੇ ਸਾਰੇ 6 ਸ਼ਹਿਰੀ MLA ਨੇ ਅੱਜ ਤੱਕ ਕਿਸੇ ਰਾਜਨੀਤੀ ਪਾਰਟੀ ਵਾਲਿਆਂ ਨੇ ਇੰਨੇ ਪੈਸੇ ਨਹੀਂ 2.75 ਸਾਲਾਂ 'ਚ ਆਪਣੇ ਆਪਣੇ ਹਲਕੇ 'ਚ ਲਾਏ ਹੋਣੇ ਜਿੰਨਾ ਅਸੀਂ ਕੰਮ ਕੀਤਾ ਵਾ 2.75 ਸਾਲਾਂ 'ਚ। ਜਿੱਥੇ ਤੱਕ ਨਾਲੀ ਸੀਵਰੇਜ ਦੀ ਗੱਲ ਕਰੀਏ, 24 ਘੰਟੇ ਸਰਵਿਸ ਆਪਣੀ ਵੀ ਦੇਈ ਦੀ ਆ ਲੋਕਾਂ ਨੂੰ ਔਰ ਕੰਮ ਵੀ ਕਰਕੇ ਦਿਖਾਇਆ ਉਹਨਾਂ ਨੂੰ, ਤਾਂ ਵੋਟ ਮੰਗਦੇ ਪਏ ਆ ਉਹਨਾਂ ਤੋਂ।
ਤੇ ਕਿਉਂਕਿ ਲੁਧਿਆਣਾ ਸ਼ਹਿਰ ਵਪਾਰੀ ਵਰਗ ਬਹੁਤ ਇੱਥੇ ਰਹਿੰਦਾ, ਫੈਕਟਰੀਆਂ ਹੋਣ, ਮਿੱਲਾਂ ਹੋਣ, ਉਹਨਾਂ ਦੀਆਂ ਵੀ ਆਪੋ ਆਪਣੀਆਂ ਸਮੱਸਿਆਵਾਂ ਹੁੰਦੀਆਂ। ਹਾਲਾਂਕਿ ਸਮੇਂ-ਸਮੇਂ ਦੇ ਉੱਪਰ ਤੁਸੀਂ ਗੱਲਬਾਤ ਵੀ ਉਹਨਾਂ ਨਾਲ ਕਰਦੇ ਰਹਿੰਦੇ ਹੋ, ਤੇ ਹੁਣ ਜਿਹੜਾ ਵਪਾਰੀ ਵਰਗ ਉਹ ਖੁਸ਼ ਹੈ ਪੂਰਾ?
ਦੇਖੋ, ਵਪਾਰੀ ਸਾਡੇ ਆ, ਵਪਾਰੀ ਕਦੇ ਵੀ ਇਹ ਕੰਮ ਨਹੀਂ ਚਾਹੁੰਦਾ। ਪੰਜਾਬ ਦੀ ਅਮਨ ਸ਼ਾਂਤੀ ਜਦੋਂ ਤੱਕ ਰਹਿੰਦੀ ਆ, ਵਪਾਰੀ ਉਸ ਕੰਮ ਤੋਂ ਵੀ ਖੁਸ਼ ਰਹਿੰਦਾ। ਜੇ ਸਾਨੂੰ ਆ ਜਿਹੜੇ ਜਿਵੇਂ ਤੁਸੀਂ ਲੋਕਲ ਕੰਮ ਕਹੇ ਆ, ਇਹਨਾਂ ਨੇ ਓਪੋਜੀਸ਼ਨ ਵਾਲਿਆਂ ਕੋ, ਵਿਰੋਧੀਆਂ ਕੋ ਕਹਿਣ ਨੂੰ ਕੋਈ ਗੱਲ ਨਹੀਂ ਛੱਡੀ। ਚਾਹੇ ਪਹਿਲੀ ਪਾਰਟੀ ਆ ਸਿਆਸੀ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਇਹ ਪਹਿਲੀ ਪਾਰਟੀ ਆ ਰਾਜਨੀਤੀ, ਮੈਨੂੰ ਕਹਿੰਦੇ ਮਾਣ ਮਹਿਸੂਸ ਹੁੰਦਾ ਵੀ ਜੋ ਪੰਜਾਬ ਦੇ 3.5 ਕਰੋੜ ਲੋਕਾਂ ਨਾਲ ਵਾਅਦਾ ਕੀਤਾ ਸੀ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ। ਅੱਜ 2.75 ਸਾਲ 'ਚ 600 ਯੂਨਿਟ ਬਿਜਲੀ ਦਾ ਜਿਹੜਾ ਅੱਜ 80% ਤੋਂ ਲੈ ਕੇ 85% ਤੱਕ ਲੋਕਾਂ ਦੇ ਬਿਜਲੀ ਦੇ ਬਿੱਲ ਨਹੀਂ ਆ ਰਹੇ, ਜ਼ੀਰੋ ਆ ਰਹੇ ਆ। 829 ਮੁਹੱਲਾ ਕਲੀਨਿਕ, ਜਿੱਥੇ ਹਰ ਰੋਜ਼ ਮੇਰੇ ਹਲਕੇ ਦੇ ਅੰਦਰ ਇੱਕ ਮੁਹੱਲਾ ਕਲੀਨਿਕ ਦੀ ਐਵਰੇਜ ਆ 200 ਤੋਂ ਲੈ ਕੇ 250, ਪੇਸ਼ੈਂਟ ਜਿਹੜਾ ਵਾ ਮੁਫਤ ਦਵਾਈ ਲੈਂਦਾ ਵਾ ਔਰ 42 ਤਰ੍ਹਾਂ ਦੇ ਟੈਸਟ ਮੁਫਤ ਹੁੰਦੇ ਆ। ਇਹ ਕਿੱਡੀ ਵੱਡੀ ਰਾਹਤ ਆ ਦੋਨਾਂ ਕੰਮਾਂ ਦੀ, ਆਮ ਗਰੀਬ ਗਰੂਬੇ ਦੀ ਔਰ ਆਮ ਲੋਕਾਂ ਦੀ ਜਿਹੜੀ ਸਰਕਾਰ ਆ। ਜੇ ਸਰਕਾਰੀ ਸਕੂਲਾਂ 'ਤੇ ਲਾ ਦਈਏ ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਸਰਕਾਰੀ ਸਕੂਲ ਬਣ ਗਏ ਹੋਏ ਆ। ਹੁਣ ਮੇਰੇ ਆਪਣੇ ਹਲਕੇ 'ਚ ਵੀ 2 ਸਕੂਲ ਤਿਆਰ ਨੇ, ਆਹ ਇਲੈਕਸ਼ਨਾਂ ਤੋਂ ਬਾਅਦ ਉਹਨਾਂ ਦਾ ਵੀ ਸ਼ੁਰੂ ਕਰਨਾ ਵਾ। ਪਰ ਮੈਨੂੰ ਦੇਖ ਕਹਿੰਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਦੇ 3.5 ਕਰੋੜ ਲੋਕਾਂ ਨਾਲ 2022 'ਚ ਵਾਅਦਾ ਕੀਤਾ ਸੀ, ਇਕੱਲੇ ਇਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ ਔਰ ਇਕੱਲਾ ਇਕੱਲਾ ਵਾਅਦਾ ਪੂਰਾ ਕਰਨਾ।
ਅੱਛਾ, ਅਕਾਲੀ ਤੇ ਕਾਂਗਰਸੀਆਂ ਨੂੰ ਕਿੱਥੇ ਖੜਾ ਦੇਖਦੇ ਹੋ ਇਸ ਵਾਰ?
ਦੇਖੋ, ਗੱਲ ਸੁਣੋ, ਜਿਨ੍ਹਾਂ ਨੂੰ ਲੋਕ ਅੱਜ 22 ਦੇ ਵਿੱਚ ਇਹ ਦਿਖਾਤਾ ਲੋਕਾਂ ਨੇ ਵੀ ਤੁਸੀਂ ਇਤਿਹਾਸ ਰਚਤਾ 92 ਮੈਂਬਰ ਚੁਣ ਕੇ ਆਮ ਆਦਮੀ ਪਾਰਟੀ ਦੇ। ਇਹਨਾਂ ਲੋਕਾਂ ਨੇ ਕੰਮ ਨਹੀਂ ਕੀਤੇ, ਇਹਨਾਂ ਲੋਕਾਂ ਨੂੰ ਕੁੱਟਿਆ ਤੇ ਲੁੱਟਿਆ ਹੀ ਆ। ਜੇ ਇਹਨਾਂ ਨੇ ਕੰਮ ਕੀਤੇ ਹੁੰਦੇ, ਐਡਾ ਵੱਡਾ ਕਿਤੇ ਬਹੁਮਤ ਨਹੀਂ ਮਿਲਣਾ ਸੀ ਸਾਡੀ ਪਾਰਟੀ ਨੂੰ। ਇਹ ਇਹਨਾਂ ਦੇ ਨਾ ਕੰਮ ਕਰਨ ਦਾ ਹੀ ਨਿਸ਼ਾਨੀ ਆ। ਇਹਨਾਂ ਨੇ ਪੰਜਾਬੀਆਂ ਦਾ ਜਿਹੜਾ ਨੁਕਸਾਨ ਕੀਤਾ ਪੰਜਾਬ ਦੀ ਧਰਤੀ ਦਾ, ਇਹ ਅਕਾਲੀਆਂ ਤੇ ਕਾਂਗਰਸੀ ਤੇ ਭਾਜਪਾ ਨੇ। ਭਾਜਪਾ ਨੇ ਤਾਂ ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਕੰਮ ਕੀਤਾ ਵਾ, ਪੰਜਾਬੀਆਂ ਦੇ ਨਾਲ ਮਤਰੇਈ ਮਾਂ ਵਾਲਾ ਕੰਮ ਕੀਤਾ। ਕਾਂਗਰਸ ਵੀ ਇੱਕ ਉਹਦੀ ਜਮਾਤ ਦੀ ਲੜੀ ਆ।
ਤੇ ਇੱਕ ਆਖਰੀ ਸਵਾਲ ਹੈ MLA ਸਾਹਿਬ, ਜਦੋਂ ਟਿਕਟਾਂ ਦੀ ਵੰਡ ਹੁੰਦੀ ਹੈ, ਚਾਹੇ ਉਹ MLA ਦੀ ਹੋਵੇ ਜਾਂ ਫਿਰ ਸਰਪੰਚੀ ਚੋਣਾਂ ਹੋਣ ਜਾਂ ਫਿਰ ਹੁਣ ਜਿਵੇਂ MC ਚੋਣਾਂ ਆ ਗਈਆਂ, MC ਚੋਣਾਂ ਦੇ ਵਿੱਚ ਜਦੋਂ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ, ਉਮੀਦਵਾਰ ਬਣਾਏ, ਉਦੋਂ ਫਿਰ ਕੀ ਸੋਚ ਕੇ ਕਿ ਕਿਹੜੇ ਕਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਹੈ, ਕੀ ਕੀ ਪੈਰਾਮੀਟਰ ਰੱਖਿਆ? ਕਿਉਂਕਿ ਬਹੁਤ ਸਾਰੇ ਉਮੀਦਵਾਰ ਜਿਹੜਾ ਗਿਲਾ ਸ਼ਿਕਵਾ ਵੀ ਬਹੁਤ ਹੋ ਜਾਂਦਾ ਹੋਣਾ, ਕਿਸੇ ਨੂੰ ਉਮੀਦਵਾਰ ਨੂੰ ਟਿਕਟ ਮਿਲ ਗਈ, ਕਿਸੇ ਨੂੰ ਕੋਈ ਰਹਿ ਵੀ ਜਾਂਦਾ।
ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਸਾਥੀ ਆ, ਮੈਂ ਹੁਣ ਵੀ ਤੁਹਾਡੇ ਕੋਲ ਆ, ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਇੱਕ ਜਲਸੇ ਦੇ ਵਿੱਚ ਲੋਕਾਂ ਨੂੰ ਸੰਬੋਧਿਤ ਕਰਕੇ ਆਇਆ। ਉਹਦੇ ਵਿੱਚ ਮੈਨੂੰ ਇਹ ਦੇਖਣ ਨੂੰ ਮਿਲਿਆ, ਜਿੰਨੇ ਮੇਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਪੁਰਾਣੇ ਮੇਰੇ ਨਾਲ ਜੁੜੇ ਆ 2.75 ਸਾਲ ਤੋਂ, ਉਹ ਸਾਰੇ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਕੈਂਡੀਡੇਟ ਨੂੰ ਮੈਂ ਟਿਕਟ ਦਿੱਤੀ ਹੈ ਸੰਨੀ ਚੌਧਰੀ, ਉਹਦੇ ਮੋਢੇ ਨਾਲ ਮੋਢਾ ਲਾ ਕੇ ਘਰ ਘਰ ਫਿਰ ਰਹੇ ਆ। ਇਹ ਆਮ ਆਦਮੀ ਪਾਰਟੀ ਆ, ਆਮ ਬੰਦਿਆਂ ਦੀ ਪਾਰਟੀ ਆ। ਇਹਦੇ ਵਿੱਚ ਅਹੁਦਿਆਂ ਦੀ ਭੁੱਖ ਨਹੀਂ, ਕੰਮ ਦੀ ਭੁੱਖ ਆ ਵੀ ਕੰਮ ਕਰੀਏ ਪਾਰਟੀ ਦੇ ਵਿੱਚ।
ਇੱਕ NOC ਨੂੰ ਲੈ ਕੇ ਬੜਾ ਜ਼ਿਆਦਾ ਉਲਝਿਆ ਪਿਆ ਮਸਲਾ। NOC, Aam Aadmi party ਨੇ ਕਿਹਾ ਕਿ NOC ਦੀ ਕੋਈ ਲੋੜ ਹੈ ਨਹੀਂ, ਪਰ ਦੂਜੇ ਪਾਸੇ ਇਹ ਵੀ ਗੱਲ ਹੈ, ਕਹਿੰਦੇ ਜੋ ਉਮੀਦਵਾਰ ਕਾਗਜ਼ ਦਾਖਲ ਕਰਾਉਣ ਜਾਂਦਾ ਉੱਥੇ NOC ਦੇਣੀ ਪੈਂਦੀ ਹੈ।
ਨਹੀਂ, ਦੇਖੋ, ਉਮੀਦਵਾਰ ਤਾਂ ਕਿਉਂ ਨਹੀਂ ਦਊਗਾ? ਹੁਣ ਜੇ ਲੀਡਰਾਂ ਦੀ ਗੱਲ ਕਰੀਏ ਤੇ ਸਿਆਸੀ ਬੰਦੇ ਦਾ ਕਿਸੇ ਸਰਕਾਰੀ ਨਾ ਟੈਕਸ ਨੂੰ ਦੇਣ ਤੇ ਨਾ ਕਿਸੇ ਇਨਕਮ ਟੈਕਸ ਨੂੰ ਭਰਨ, ਇਹ ਕਿੱਥੋਂ ਦਾ ਰੂਲ ਆ?
ਹਰ ਇੱਕ ਨੂੰ ਚਾਹੀਦੀ ਆ, ਖਾਸ ਕਰਕੇ ਰਾਜਨੀਤੀ ਬੰਦਿਆਂ ਨੂੰ ਚਾਹੀਦੀ ਆ NOC clear ਕਰਕੇ ਦੇਣੀ, ਕਿਉਂਕਿ ਉਹਨਾਂ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ ਉਹ। ਉਹਨਾਂ ਨੇ ਜੇ ਕਿਉਂ ਨਹੀਂ ਟੈਕਸ ਭਰਨਾ ਵੀ? ਉਹਨਾਂ ਨੂੰ ਪਹਿਲਾਂ NOC, ਚਾਹੇ ਮੈਂ ਆ ਉਹਨਾਂ ਦੇ ਵਿੱਚ, ਮੇਰੇ ਕੋਲੋਂ ਲੈਣੀ ਚਾਹੀਦੀ ਹੈ ਇਸ ਕੰਮ ਦੀ NOC। ਜੇ ਅੱਜ ਮੇਰੀ ਮਿਸਿਜ਼ ਵੀ ਲੜ ਰਹੀ ਆ ਕੌਂਸਲਰ, ਤੇ ਉਹਦੇ ਕੋਲੋਂ ਵੀ NOC ਲੈਣ ਦਾ ਹੱਕ ਆ ਸਰਕਾਰ ਨੂੰ, ਕਿਉਂ ਨਹੀਂ ਲੈਣਾ ਅਫਸਰਾਂ ਨੇ, ਕਾਰਪੋਰੇਸ਼ਨ ਨੇ? ਮੈਂ ਵੀ NOC clear ਕਰਕੇ ਪਾਣੀ ਦਾ ਟੈਕਸ ਸਾਰਾ, ਕਾਰਪੋਰੇਸ਼ਨ ਦਾ, ਬਿਲਡਿੰਗ ਦਾ ਜੋ ਹਾਊਸ ਟੈਕਸ ਆਉਂਦਾ ਵਾ, ਸਾਰੇ ਟੈਕਸ ਭਰ ਕੇ NOC ਲਈ ਆ, ਕਿਉਂ ਨਹੀਂ ਲੈਣੀ ਉਹ? ਉਹ ਜ਼ਰੂਰੀ ਆ, ਖਾਸ ਕਰਕੇ ਸਿਆਸੀ ਬੰਦੇ ਦਾ ਕੋਈ ਦਊਗਾ ਹੀ ਨਹੀਂ ਕਿ ਇਸ ਕਰਕੇ ਆਮ ਆਦਮੀ ਪਾਰਟੀ ਆ, ਪਹਿਲਾਂ ਆਪਣੇ ਆਪ ਨੂੰ ਕਲੀਨ ਰੱਖਣਾ ਪੈਂਦਾ, ਫਿਰ ਕਿਸੇ ਦੇ ਉੱਤੇ ਉਂਗਲ ਕਰਨ ਦਾ ਫਾਇਦਾ ਵਾ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ MLA ਅਸ਼ੋਕ ਪਰਾਸ਼ਰ ਪੱਪੀ ਜੀ, ਜਿਨ੍ਹਾਂ ਦੇ ਵੱਲੋਂ ਕਹਿਣਾ ਹੈ ਕਿ ਵਾਰਡਬੰਦੀ ਜਿਹੜੀ ਕੀਤੀ ਗਈ ਹੈ ਔਰ ਵਾਰਡਬੰਦੀ ਦੇ ਵਿੱਚੋਂ ਜਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਹੈ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਔਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਉਹਨਾਂ ਦਾ ਜਿਹੜਾ ਚੰਗਾ ਰਸੂਖ ਵੀ ਹੈ ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਚੰਗੀ ਜਿੱਤ ਵੀ ਪ੍ਰਾਪਤ ਕਰਨਗੇ। Pro Punjab TV, Ludhiana.